ਨਮਸਕਾਰ ਦੋਸਤੋ। ਦੋਸਤੋ, ਅੱਜ ਮੈਂ ਫਿਰ ਤੁਹਾਡੇ ਰੂਬਰੂ ਹੋ ਰਿਹਾ ਦੋਸਤੋ, ਤੇ ਅੱਜ ਦਾ ਵਿਸ਼ਾ ਹੈ ਦੁੱਖ। ਦੁੱਖ ਕੀ ਨੇ, ਕਿਉਂ ਨੇ, ਤੇ ਇਹਨਾਂ ਦੁੱਖਾਂ ਦਾ ਦੋਸਤੋ ਕਾਰਨ ਕੀ ਹੈ? ਵੀਡੀਓ ਨੂੰ ਦੇਖਣਾ ਆਖਰ ਤੱਕ, ਤੇ ਜੇਕਰ ਤੁਸੀਂ ਚੰਗੀਆਂ ਗੱਲਾਂ, ਚੰਗੇ ਵਿਚਾਰਾਂ ਨਾਲ ਜੁੜਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ। ਦੋਸਤੋ, ਅਗਰ ਗੱਲ ਕਰੀਏ ਦੁੱਖਾਂ ਦੀ ਤਾਂ ਪੂਰਾ ਸੰਸਾਰ ਨਹੀਂ ਕਹਿ ਸਕਦੇ, ਕਿਉਂਕਿ ਬਹੁਤ ਸਾਰੇ, ਉਹ ਅੱਗੇ ਜਾ ਕੇ ਗੱਲ ਕਰਾਂਗੇ ਕਿ ਬਹੁਤ ਸਾਰੇ ਲੋਕ ਸੁਖੀ ਵੀ ਨੇ, ਪਰ ਬਹੁਤ ਵੱਡੀ ਪੱਧਰ ਤੇ ਲੋਕ ਦੁਖੀ ਹੈ। ਕੋਈ ਇਸ ਕਰਕੇ ਦੁਖੀ ਹੈ ਕਿ ਉਹ ਗਰੀਬ ਹੈ, ਉਹਦੇ ਕੋਲ ਸਾਧਨ ਨਹੀਂ ਹੈ, ਉਹਦੇ ਕੋਲ ਸੋਰਸ ਨਹੀਂ ਹੈ ਦੋਸਤੋ। ਉਹ ਪੇਟ ਭਰ ਕੇ ਰੋਟੀ ਨਹੀਂ ਖਾ ਸਕਦਾ ਕਿਉਂਕਿ ਉਹਦੇ ਕੋਲ ਸੋਰਸ ਨਹੀਂ ਹੈ। ਉਹ ਕਿਸੇ ਬਿਮਾਰੀ ਦਾ ਇਲਾਜ ਨਹੀਂ ਕਰਾ ਸਕਦਾ, ਉਹਦੇ ਕੋਲ ਰਹਿਣ ਲਈ ਛੱਤ ਨਹੀਂ ਹੈ, ਉਹ ਬੰਦਾ ਦੁਖੀ ਹੈ। ਤੇ ਕੋਈ ਇਸ ਕਰਕੇ ਦੁਖੀ ਹੈ ਕਿ ਉਹਦੇ ਕੋਲ ਬਹੁਤ ਕੁਝ ਧਨ ਦੌਲਤ ਪਈ ਹੈ, ਪਰ ਉਹਨੂੰ ਵੀ ਰਾਤ ਨੂੰ ਨੀਂਦ ਦੀਆਂ ਗੋਲੀਆਂ ਖਾ ਕੇ ਸੌਣਾ ਪੈਂਦਾ ਹੈ। ਕੋਈ ਭੁੱਖੇ ਢਿੱਡ ਕਰਕੇ ਉਹਨੂੰ ਨੀਂਦ ਨਹੀਂ ਆਉਂਦੀ, ਉਹਦਾ ਢਿੱਡ ਭੁੱਖਾ ਹੈ, ਤੇ ਕਿਸੇ ਨੂੰ ਨੀਂਦ ਇਸ ਕਰਕੇ ਨਹੀਂ ਆਉਂਦੀ ਕਿ ਬਹੁਤ ਸਾਰਾ ਉਹਨੇ ਜ਼ਿਆਦਾ ਖਾਣਾ ਖਾ ਲਿਆ ਤੇ ਖਾਣਾ ਹਜ਼ਮ ਨਹੀਂ ਹੋ ਰਿਹਾ। ਤੇ ਖਾਣਾ ਹਜ਼ਮ ਕਰਨ ਵਾਸਤੇ ਫਿਰ ਉਹਨੂੰ ਡਿਪਰੈਸ਼ਨ ਦੀਆਂ ਗੋਲੀਆਂ ਲੈਣੀਆਂ ਪੈਂਦੀਆਂ ਨੇ। ਇਹ ਕਿਉਂ ਹੈ, ਸਾਰਾ ਕੁਝ ਕਿਉਂ ਵਾਪਰ ਰਿਹਾ ਦੋਸਤੋ? ਇਹ ਦੁੱਖ ਕਿਉਂ ਨੇ ਤੇ ਇਹਨਾਂ ਦੁੱਖਾਂ ਦਾ ਕਾਰਨ ਕੀ ਹੈ? ਇਸ ਵਿਸ਼ੇ ਦੇ ਉੱਤੇ ਗੱਲ ਕਰਨ ਦੇ ਆਪ ਦੋਸਤੋ, ਹੁਣ ਸਵਾਲ ਇੱਥੇ ਖੜਾ ਹੁੰਦਾ ਹੈਗਾ ਕਿ ਸਦੀਆਂ ਤੋਂ ਲੈ ਕੇ, ਯੁੱਗਾਂ ਤੋਂ ਲੈ ਕੇ ਬਹੁਤ ਸਾਰੇ ਇਹੋ ਜਿਹੇ ਸਾਡੇ ਰਹਿਬਰ, ਧਾਰਮਿਕ ਆਗੂ, ਫਿਲਾਸਫਰ ਤੇ ਪਲੱਸ ਹੁਣ ਪਿਛਲੇ ਦੋ ਕੁ ਸਦੀਆਂ ਤੋਂ ਲੈ ਕੇ, ਤਿੰਨ ਕੁ ਸਦੀਆਂ ਲੈ ਕੇ ਵਿਗਿਆਨ, ਸਾਰੇ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ, ਸਾਰੇ ਇਸ ਕੰਮ ਦਾ ਜਿਹੜਾ ਪ੍ਰਚਾਰ ਤੇ ਪ੍ਰਸਾਰ ਕਰ ਰਹੇ ਨੇ, ਵਿਚਾਰ ਦੇ ਰਹੇ ਨੇ ਦੋਸਤੋ। ਪਰ ਲੋਕਾਂ ਦੀ ਜ਼ਿੰਦਗੀ ਨੂੰ, ਲੋਕਾਂ ਦੇ ਦੁੱਖਾਂ ਦਾ ਅੱਜ ਤੱਕ ਕਿਤੇ ਵੀ ਹੱਲ ਨਜ਼ਰ ਨਹੀਂ ਆਉਂਦਾ, ਬਲਕਿ ਲੋਕਾਂ ਦੇ ਦੁੱਖਾਂ ਦੇ ਕਾਰਨ ਜਾਂ ਲੋਕਾਂ ਦੇ ਦੁੱਖ ਜਿਹੜੇ ਹੈਗੇ ਉਹ ਵੱਧਦੇ ਹੀ ਜਾ ਰਹੇ ਨੇ। ਕਿਉਂ? ਇਸ ਕਿਉਂ ਦੇ ਉੱਤੇ ਗੱਲ ਕਰਦੇ ਦੋਸਤੋ।
ਹੁਣ ਇਹ ਜਿਹੜੀ ਸਮਾਜ ਦੀ ਗੱਲ ਵੀ, ਜੇ ਆਪਾਂ ਸਮਾਜ ਦੀ ਗੱਲ ਕਰਦੇ ਹਾਂ, ਜੇ ਕੁਛ ਜਿੰਨਾ ਵੀ ਕਿਸੇ ਵੀ ਦੁਨੀਆ ਭਰ ਦੇ ਧਾਰਮਿਕ ਗ੍ਰੰਥ, ਧਾਰਮਿਕ ਫਲਸਫੇ, ਉਹਨਾਂ ਨੇ ਕੁਛ ਜ਼ਿੰਦਗੀ ਦੇ ਨਿਯਮ ਬਣਾਏ, ਕੁਛ ਇਸ ਤਰ੍ਹਾਂ ਦੇ ਮਤਲਬ ਬਣਾਏ ਉਹਨਾਂ ਨੇ, ਜਿਹਦੇ ਨਾਲ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਜਿਉਇਆ ਜਾ ਸਕਦਾ ਸੀ। ਉਹਦੇ ਵਿੱਚ ਚੋਰੀ, ਚੁਗਲੀ, ਝੂਠ, ਬੇਈਮਾਨੀ, ਹੇਰਾਫੇਰੀ, ਠੱਗੀ, ਕਤਲ, ਧੋਖਾ, ਠੀਕ ਹੈ, ਪਰ ਨਾਰੀ ਦਾ ਸੰਗ ਤੇ ਹੋਰ ਇਹੋ ਜਿਹੇ ਕੁਛ ਉਹਨਾਂ ਨੇ ਨਿਯਮ ਬਣਾਏ ਵੀ ਇਹ ਤੁਸੀਂ ਨਹੀਂ ਕਰਨਾ। ਪਰ ਉਹ ਬਣਾਉਣ ਦੇ ਬਾਵਜੂਦ ਵੀ ਔਰ ਬੜੇ ਵੱਡੇ ਪੱਧਰ ਤੇ ਉਹਦਾ ਪ੍ਰਚਾਰ ਕਰਨ ਦੇ ਬਾਵਜੂਦ ਵੀ ਉਹ ਕਿਸੇ ਵੀ ਗੱਲ ਦੇ ਉੱਤੇ ਦੋਸਤੋ ਕਿਸੇ ਨੇ ਅਮਲ ਨਹੀਂ ਕੀਤਾ। ਬਲਕਿ ਅਸਲ ਸੱਚ ਇਹ ਹੈ ਦੋਸਤੋ ਕਿ ਉਹਨਾਂ ਨੂੰ ਬਣਾਉਣ ਵਾਲੇ ਜਾਂ ਉਹਨਾਂ ਗੱਲਾਂ ਨੂੰ ਲੋਕ ਸਮਾਜ ਦੇ ਲੈ ਕੇ ਜਾਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੇ ਖੁਦ ਵੀ ਸਮਾਜ ਨੂੰ ਤਾਂ ਉਹ ਚੀਜ਼ਾਂ ਵੰਡੀਆਂ, ਸਮਾਜ ਦੇ ਵਿੱਚ ਤਾਂ ਉਹਨਾਂ ਨੇ ਕੀਤਾ ਵੀ ਤੁਸੀਂ ਇਹ ਨਹੀਂ ਕਰਨਾ ਜੀ, ਤੁਸੀਂ ਚੋਰੀ ਨਹੀਂ ਕਰਨੀ, ਤੁਸੀਂ ਠੱਗੀ ਨਹੀਂ ਮਾਰਨੀ, ਤੁਸੀਂ ਕਿਸੇ ਦਾ ਧੋਖਾ ਨਹੀਂ ਕਰਨਾ, ਤੁਸੀਂ ਬੇਈਮਾਨੀ ਨਹੀਂ ਕਰਨੀ, ਹੇਰਾਫੇਰੀ ਨਹੀਂ ਕਰਨੀ, ਹੋਰ ਨਹੀਂ ਕਰਨਾ, ਤੁਸੀਂ ਪਰ ਨਾਰੀ ਨਾਲ ਸੰਬੰਧ ਨਹੀਂ ਰੱਖਣੇ। ਉਹਨਾਂ ਨੇ ਲੋਕਾਂ ਨੂੰ ਤਾਂ ਦੱਸਿਆ ਗੱਲ, ਪਰ ਸ਼ਾਇਦ ਖੁਦ ਉਹਨਾਂ ਨੇ ਉਸ ਤੇ ਅਮਲ ਨਹੀਂ ਕੀਤਾ। ਇਹ ਉਦਾਹਰਨਾਂ ਅੱਜ ਸਾਡੇ ਸਮਾਜ ਦੇ ਵਿੱਚ ਪਈਆਂ ਨੇ, ਤੇ ਜੇ ਕਿਤੇ ਉਦਾਹਰਨਾਂ ਲੱਭਣੀਆਂ ਹੋਣ ਤਾਂ ਜਾ ਕੇ ਭਾਰਤ ਦੀਆਂ ਜੇਲ੍ਹਾਂ 'ਚ ਲੱਭ ਲਿਓ। ਜਿਹੜੇ ਪ੍ਰਵਚਨ ਕਰਨ ਵਾਲੇ ਜਿਹੜੇ ਬਾਬੇ, ਬੜੇ ਬੜੇ ਬਾਬੇ ਨੇ, ਉਹ ਜਿਹੜੇ ਬੈਠੇ ਨੇ ਉੱਥੇ, ਉੱਥੇ ਲੱਭ ਲਿਓ ਜਾ ਕੇ। ਇਹ ਲੋਕਾਂ ਨੂੰ ਸਿੱਖਿਆ ਦੇਣ ਵਾਲੇ ਖੁਦ ਕਿੱਥੇ ਬੈਠੇ ਆ। ਹੁਣ ਅਗਲੀ ਗੱਲ ਆਉਂਦੀ ਹੈ ਦੋਸਤੋ ਕਿ ਇੱਕ ਸਮਾਂ ਇਹੋ ਜਿਹਾ ਆਇਆ, ਇੱਕ ਦੌਰ ਇਹੋ ਜਿਹਾ ਵੀ ਸੀਗਾ ਕਿ ਜਦੋਂ ਬਿਲਕੁਲ ਹੀ ਸੱਚੇ ਸੁੱਚੇ ਔਰ ਸਹੀ ਸਾਡੇ ਸਮਾਜ ਦੇ ਮਾਰਗਦਰਸ਼ਕ ਇਸ ਸਮਾਜ ਦੇ ਵਿੱਚ ਪੈਦਾ ਹੋਏ। ਕਬੀਰ ਜੀ ਤੋਂ ਲੈ ਕੇ, ਕਬੀਰ ਜੀ ਹੋ ਗਏ, ਫਰੀਦ ਜੀ ਹੋ ਗਏ, ਬਾਬਾ ਜੀ ਹੋਰ ਬਹੁਤ ਸਾਰੇ ਹੋਏ ਨੇ ਅੱਗੇ, ਤੇ ਉਦੋਂ ਅੱਗੇ ਆ ਗਏ ਆਉਂਦੇ ਨੇ ਸਾਡੇ ਬਾਬਾ ਨਾਨਕ ਜੀ। 15ਵੀਂ ਸਦੀ ਦੇ ਵਿੱਚ, ਸ਼ਾਇਦ ਜਿੰਨਾ ਕੁ ਮੇਰੇ ਯਾਦ ਆ ਵੀ ਜੇ ਮੈਂ ਨਾ ਗਲਤੀ ਕਰਾਂ, 1469 ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ, 15ਵੀਂ ਸਦੀ ਦੇ ਵਿੱਚ। ਉਹਨਾਂ ਨੇ ਪੂਰੀ ਜ਼ਿੰਦਗੀ ਇਹ ਸਮਾਜ ਨੂੰ ਇਹ ਗੱਲਾਂ ਸਮਝਾਉਣ ਤੇ ਲਾਤੀਆਂ।
ਬਹੁਤ ਕੁਛ ਉਹਨਾਂ ਨੇ ਲਿਖਿਆ, ਘਰ-ਬਾਰ ਛੱਡ ਕੇ ਜੰਗਲਾਂ 'ਚ, ਪਹਾੜਾਂ 'ਚ, ਦਰਿਆਵਾਂ ਦੇ ਰਸਤੇ ਪਾਰ ਕੀਤੇ, ਪੂਰੀ ਦੁਨੀਆ 'ਚ ਘੁੰਮੇ, ਲੋਕਾਂ ਨੂੰ ਸਮਝਾਇਆ। ਕਿੰਨੇ ਲੋਕ ਸਮਝੇ ਦੋਸਤੋ? ਕੀ ਅਸੀਂ ਲੋਕ ਸਮਝੇ? ਤੁਸੀਂ ਸਮਝੇ? ਨਹੀਂ, ਕੋਈ ਨਹੀਂ ਸਮਝਿਆ। ਬਾਬੇ ਨਾਨਕ ਨੂੰ ਤਾਂ ਮੰਨ ਲਿਆ, ਪਰ ਉਹਦੀ ਕਿਸੇ ਗੱਲ ਨੂੰ ਨਹੀਂ ਮੰਨਿਆ। ਅੱਜ ਤੋਂ 5 ਸਦੀਆਂ ਪਹਿਲਾਂ, 5, 5.5 ਸਦੀਆਂ ਪਹਿਲਾਂ ਬਹੁਤ ਕੁਝ ਉਹ ਕਹਿ ਗਏ। ਉਹਨਾਂ ਦੀ ਗੱਲ ਕਰਨ ਤੋਂ ਪਹਿਲਾਂ ਦੋਸਤੋ, ਅੱਜ ਦੇ ਸੰਦਰਭ ਦੇ ਵਿੱਚ ਗੱਲ ਕਰਦੇ ਹਾਂ ਕਿ ਅੱਜ ਬਿਮਾਰੀਆਂ ਬਹੁਤ ਜ਼ਿਆਦਾ ਨੇ, ਗਰੀਬੀ, ਭੁੱਖਮਰੀ ਬਹੁਤ ਜ਼ਿਆਦਾ ਹੈਗੀ ਹੈ, ਸਾਡਾ ਸਮਾਜ ਤ੍ਰਸਤ ਹੈਗਾ। ਪਰ ਇਹ ਗੱਲ, ਬਿਮਾਰੀਆਂ ਕਿੱਥੋਂ ਆਈਆਂ? ਪਹਿਲਾਂ ਮੈਂ ਬਿਮਾਰੀਆਂ ਦੀ ਗੱਲ ਲੈਂਦਾ ਦੋਸਤੋ, ਬਿਮਾਰੀਆਂ ਕਿੱਥੋਂ ਆਈਆਂ? ਬਾਬਾ ਨਾਨਕ ਜੀ ਨੇ 500, 550 ਸਾਲ ਪਹਿਲਾਂ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਪਰ ਕੀ ਬਾਬੇ ਨਾਨਕ ਜੀ ਦੇ ਉਸ ਗੱਲ ਤੇ ਅਮਲ ਕੀਤਾ ਕਿਸੇ ਨੇ? ਕੁਝ ਨਹੀਂ ਕੀਤਾ, ਕਿਉਂਕਿ ਉਦੋਂ ਪਾਣੀ ਵੀ ਜਿਹੜਾ ਸੀ ਸ਼ੁੱਧ ਸੀ, ਪਵਨ ਮਤਲਬ ਹਵਾ ਵੀ ਸ਼ੁੱਧ ਸੀ ਤੇ ਧਰਤੀ ਵੀ ਸ਼ੁੱਧ ਸੀ। ਪਰ ਅੱਜ ਕੀ ਹੈ? ਅੱਜ ਹਵਾ ਦੇ ਵਿੱਚ ਵੀ ਪ੍ਰਦੂਸ਼ਣ ਅਸੀਂ ਫੈਲਾਤਾ ਧੂੰਏਂ ਦੇ ਨਾਲ, ਤੇ ਧੂੰਆਂ ਚਾਹੇ ਉਹ ਖੇਤਾਂ ਦਾ ਤੇ ਚਾਹੇ ਕਿਸੇ ਫੈਕਟਰੀ ਦੇ ਚਿਮਨੀਆਂ ਦਾ ਹੈਗਾ, ਪੂਰਾ ਪ੍ਰਦੂਸ਼ਣ ਫੈਲਾਤਾ ਧੂੰਏਂ ਦੇ ਵਿੱਚ, ਹਵਾ ਦੇ ਵਿੱਚ ਧੂੰਏਂ ਨਾਲ। ਧਰਤੀ ਦੇ ਵਿੱਚ ਜ਼ਹਿਰਾਂ ਸਿੱਟ ਸਿੱਟ ਕੇ ਧਰਤੀ ਨੂੰ ਵੀ ਕੈਂਸਰ ਕਰਤਾ। ਪਾਣੀ ਸੀ, ਪਾਣੀ ਦੇ ਵਿੱਚ ਕੈਮੀਕਲ ਮਿਲਾ ਕੇ ਪਾਣੀ ਨੂੰ ਵੀ ਅਸੀਂ ਗੰਧਲਾ ਕਰਤਾ, ਪੀਣ ਯੋਗ ਨਹੀਂ ਛੱਡਿਆ। ਕੀ ਅਸੀਂ ਬਾਬੇ ਨਾਨਕ ਦੀ ਗੱਲ ਮੰਨੀ? ਉਹ ਜਿਹੜੀ ਸਾਨੂੰ ਗੱਲ ਸਮਝ ਆ ਗਈ ਵੀ ਤਿੰਨੇ ਚੀਜ਼ਾਂ ਸਾਂਭਣ ਵਾਲੀਆਂ ਨੇ, ਕੁਦਰਤੀ ਇਹ ਵਰਤਾਰੇ ਨੇ, ਕੁਦਰਤੀ ਚੀਜ਼ਾਂ ਸਾਂਭਣ ਵਾਲੀਆਂ ਨੇ, ਕਿਉਂਕਿ ਬਹੁਤ ਦੂਰਦਰਸ਼ੀ ਸੀ, ਉਹਨਾਂ ਨੂੰ ਪਤਾ ਸੀਗਾ ਵੀ ਇਹ ਲੋਕਾਂ ਨੇ ਕਰਨਾ ਹੈ। ਉਹਨਾਂ ਨੇ ਸਮਝਾਇਆ, ਦੱਸਿਆ, ਪਰ ਅਸੀਂ ਕੀ ਕੀਤਾ? ਸਮਝੇ? ਨਹੀਂ ਸਮਝੇ।
ਸਭ ਕੁਝ ਖਤਮ ਕਰ ਲਿਆ। ਨਤੀਜਾ ਕੀ ਹੋਇਆ ਦੋਸਤੋ? ਬਿਮਾਰੀਆਂ ਪੈਦਾ ਕਰ ਲਈਆਂ, ਕੈਂਸਰ, ਕਾਲਾ ਪੀਲੀਆ, ਲੀਵਰ ਇਨਫੈਕਸ਼ਨ, ਹੋਰ ਪਤਾ ਨਹੀਂ ਕਿੰਨੀ ਕਿੰਨੀਆਂ ਭਿਆਨਕ ਬਿਮਾਰੀਆਂ ਅਸੀਂ ਪੈਦਾ ਕਰ ਲਈਆਂ। ਤੇ ਉਦੋਂ ਬਾਅਦ ਕੀ ਹੁੰਦਾ ਹੈਗਾ ਕਿ ਹੁਣ ਅੱਡੀਆਂ ਰਗੜ ਰਹੇ ਹਾਂ ਹਸਪਤਾਲਾਂ ਦੇ ਵਿੱਚ, ਮਰ ਰਹੇ ਹਾਂ, ਪਰ ਹਜੇ ਵੀ ਅਸੀਂ ਉਸ ਗੱਲ ਦੇ ਉੱਤੇ ਅਮਲ ਕਰਨ ਨੂੰ ਤਿਆਰ ਨਹੀਂ ਹਾਂ। ਉਦੋਂ ਅਗਲੀ ਗੱਲ ਆਉਂਦੀ ਦੋਸਤੋ, ਜਿਹੜੀ ਮੈਂ ਬਾਬਿਆਂ ਦੀ ਗੱਲ ਕੀਤੀ ਸੀ। ਅੱਜ ਬਹੁਤ ਸਾਰੇ ਸਾਡੇ ਭਾਰਤ ਦੇ ਵਿੱਚ ਹਜ਼ਾਰਾਂ ਨਹੀਂ, ਲੱਖਾਂ ਬਾਬੇ, ਲੱਖਾਂ ਡੇਰੇ, ਬਹੁਤ ਬੜੇ ਬੜੇ, ਜਿਨ੍ਹਾਂ ਕੋਲ ਹਜ਼ਾਰਾਂ ਏਕੜ ਜ਼ਮੀਨਾਂ ਨੇ ਔਰ ਪੂਰੇ ਭਾਰਤ ਦੇ ਵਿੱਚ ਉਹਨਾਂ ਦੀਆਂ ਸ਼ਾਖਾਵਾਂ ਨੇ, ਜਿੱਥੇ ਉਹਨਾਂ ਦੇ ਡੇਰੇ ਬਣੇ ਹੋਏ ਨੇ ਤੇ ਲੱਖਾਂ ਨਹੀਂ ਕਰੋੜਾਂ ਲੋਕ ਉਹਨਾਂ ਕੋਲੇ ਜਾਂਦੇ ਨੇ। ਤੇ ਗੱਲ ਉਹ ਵੀ ਇਹੀ ਕਰਦੇ ਨੇ, ਕਿਉਂਕਿ ਇਹ ਸਦੀਆਂ ਤੋਂ ਹੀ ਗੱਲ ਚੱਲੀ ਜਾਂਦੀ ਹੈ। ਇਹ ਮਨੁੱਖ ਦੀਆਂ ਮੁੱਢਲੀਆਂ ਇਹ ਨਹੀਂ ਆ ਜਿਹੜੇ ਦੁੱਖ ਨੇ, ਇਹ ਉਸ ਅੱਜ ਤੋਂ ਯੁੱਗਾਂ ਪਹਿਲਾਂ ਵੀ ਸੀਗੇ ਤੇ ਅੱਜ ਵੀ ਹੈਗੇ ਤੇ ਕੱਲ੍ਹ ਵੀ ਰਹਿਣਗੇ, ਓਨਾ ਚਿਰ ਜਿੰਨਾ ਚਿਰ ਸਾਡਾ ਸਮਾਜ, ਸਾਡੇ ਲੋਕ ਇਹਨਾਂ ਨੂੰ ਇਹਨਾਂ ਦਾ ਅਸਲ ਮਕਸਦ ਨਹੀਂ ਸਮਝਦੇ। ਇਹ ਮਕਸਦ ਸਾਨੂੰ ਬਾਬਾ ਨਾਨਕ ਜੀ ਸਮਝਾ ਗਏ ਸੀ। ਤੇ ਥੋੜ੍ਹੀ ਬਹੁਤੀ ਮੇਰੀ ਜਿਹੜੀ ਜਿੰਨੀ ਕੁ ਸਮਝ ਹੈਗੀ ਹੈ, ਉਹ ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਣ ਦੀ ਕੋਸ਼ਿਸ਼ ਕਰੂੰਗਾ ਦੋਸਤੋ। ਤਾਂ ਉਹਨਾਂ ਨੇ ਬਹੁਤ ਧਨ ਦੌਲਤ, ਪ੍ਰਾਪਰਟੀਆਂ ਉਹਨਾਂ ਨੇ ਬਣਾ ਲਈਆਂ, ਪਰ ਬਾਬਾ ਨਾਨਕ ਜੀ ਨੇ ਕੁਛ ਨਹੀਂ ਬਣਾਇਆ ਸੀਗਾ। ਉਹ ਤਾਂ ਜੰਗਲਾਂ ਦੀ, ਪਹਾੜਾਂ ਦੀ ਰੇਤ ਦੀ ਖਾਕ ਛਾਣਦੇ ਰਹੇ ਸਮਾਜ ਵਾਸਤੇ, ਲੋਕਾਂ ਵਾਸਤੇ। ਪਰ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਅਰਬਾਂ ਖਰਬਾਂ ਦੀ ਜਾਇਦਾਦ ਇਕੱਠੀ ਕਰ ਲਈ। ਤੇ ਫਿਰ ਜਿਹੜੀ ਉਹ ਭੀੜ ਹੈ ਇਹਨਾਂ ਦੇ ਮਗਰ, ਕਰੋੜਾਂ ਲੋਕਾਂ ਦੀ ਭੀੜ ਹੈ, ਉਹ ਸਾਰੀ ਉਸ ਦੁੱਖਾਂ ਦੀ ਦਲਦਲ ਵਿੱਚ ਫਸੀ ਹੋਈ ਹੈ। ਤੇ ਉਹਨਾਂ ਦੀ ਹੀ ਬਦੌਲਤ ਇਹਨਾਂ ਕੋਲੇ ਬੇਤਹਾਸ਼ਾ ਧਨ ਦੌਲਤ ਇਕੱਠਾ ਹੋ ਗਿਆ। ਐਸ਼ੋ ਆਰਾਮ ਦੀ ਜ਼ਿੰਦਗੀ ਜਿਹੜੀ ਹੈ ਜਿਉ ਰਹੇ ਨੇ, ਲਗਜ਼ਰੀ ਜ਼ਿੰਦਗੀ ਜਿਉ ਰਹੇ ਨੇ। ਪਰ ਲੋਕ ਕੀ ਹੈ? ਲੋਕ ਭੁੱਖ ਨਾਲ, ਗਰੀਬੀ ਨਾਲ, ਬਿਮਾਰੀਆਂ ਨਾਲ, ਹੋਰ ਨਾਲ ਜਿਹੜਾ ਹੈਗਾ ਉਹ ਮਰ ਰਹੇ ਨੇ। ਇਸ ਕਰਕੇ ਕਿਉਂਕਿ ਲੋਕਾਂ ਦੇ ਅੰਦਰ ਸਮਝ ਨਹੀਂ ਆ। ਆਹ ਚੀਜ਼ ਜਿਹੜੀ ਹੈ ਉੱਤੇ ਜਿਹੜਾ ਆਹ ਜਿਹੜੇ ਪੱਗ ਦੇ ਵਿੱਚ ਜਿਹੜਾ ਆਹ ਪਿਆ ਨਾ, ਆਹ ਦਿਮਾਗ ਪਿਆ, ਇਹਨੂੰ ਕਿਸੇ ਨੇ ਯੂਜ਼ ਹੀ ਨਹੀਂ ਕੀਤਾ, ਵਰਤਿਆ ਨਹੀਂ ਗਾ। ਤੇ ਜਿੱਥੇ ਇਸ ਦਿਮਾਗ ਨੂੰ ਵਰਤਿਆ ਗਿਆ, ਜਿਨ੍ਹਾਂ ਦੇਸ਼ਾਂ ਦੇ ਵਿੱਚ ਵਰਤਿਆ ਗਿਆ, ਉਹ ਦੇਸ਼ ਤਰੱਕੀ ਕਰ ਗਏ, ਅੱਗੇ ਵਧ ਗਏ, ਡਿਵੈਲਪ ਹੋ ਗਏ। ਤੇ ਅੱਜ ਉਹਨਾਂ ਦੇਸ਼ਾਂ ਦੇ ਵਿੱਚ ਸਾਡੇ ਹੀ ਲੋਕ 50-50 ਲੱਖ ਰੁਪਇਆ ਲਾ ਕੇ, ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਉਧਰ ਨੂੰ ਭੱਜ ਰਹੇ ਨੇ।
ਕਿਉਂਕਿ ਉਹ ਲੋਕ ਇਹਨਾਂ ਦੇ ਬਾਬਿਆਂ ਦੇ, ਇਹਨਾਂ ਦੇ ਹੋਰ ਜਿਹੜਾ ਡੇਰਾਵਾਦ ਦੇ, ਇਹਨਾਂ ਚੀਜ਼ਾਂ ਦੇ ਚੱਕਰ ਦੇ ਵਿੱਚੋਂ ਨਿਕਲ ਗਏ ਉਹ। ਉਹਨਾਂ ਨੇ ਜਿਹੜਾ ਕੋਈ ਵੀ ਹੈਗਾ, ਚਾਹੇ ਉਹ ਧਾਰਮਿਕ ਮਜ਼ਹਬੀ ਫਲਸਫਾ ਸੀਗਾ, ਤਾਂ ਉਸ ਨੂੰ ਇੱਕ ਸਾਈਡ ਤੇ ਰੱਖ ਲਿਆ ਵੀ ਭਾਈ ਤੁਹਾਡਾ ਨਿੱਜੀ ਮਸਲਾ ਹੈ। ਉਹਨਾਂ ਨੇ ਸਮਾਜ ਨੂੰ, ਉਹਨਾਂ ਲੋਕਾਂ ਨੂੰ ਪਹਿਲ ਦਿੱਤੀ ਤੇ ਲੋਕਾਂ ਨੇ ਵੀ ਉਹਨਾਂ ਸਰਕਾਰਾਂ ਨੂੰ, ਉਹਨਾਂ ਸਿਸਟਮ ਨੂੰ ਉਸ ਲੈਵਲ ਤੇ ਲਿਆ ਕੇ ਖੜ੍ਹਾ ਕੀਤਾ ਕਿ ਉਹ ਲੋਕਾਂ ਬਾਰੇ ਸੋਚਣ। ਹੁਣ ਅਗਲੀ ਗੱਲ ਆਉਂਦੀ ਹੈ ਦੋਸਤੋ ਕਿ ਇਹ ਪਹਿਲਾਂ ਵੀ ਸੀਗਾ, ਬਾਬਾ ਨਾਨਕ ਜੀ ਨੇ ਬਾਬਰ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜ਼ੁਲਮ ਲੋਕਾਂ ਦੇ ਉੱਤੇ ਹੁੰਦਾ ਸੀ, ਕਿਉਂਕਿ ਜਿਹੜੀ ਰਾਜ ਸੱਤਾ ਹੈ ਹਮੇਸ਼ਾ ਤੁਹਾਡੇ ਤੇ ਜ਼ੁਲਮ ਕਰੂਗੀ। ਰਾਜ ਸੱਤਾ ਦਾ ਕੰਮ ਰਾਜ ਭੋਗਣਾ ਤੇ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਣਾ ਹੁੰਦਾ ਦੋਸਤੋ। ਰਾਜ ਸੱਤਾ ਕਦੇ ਵੀ ਲੋਕ ਪੱਖੀ ਨਹੀਂ ਹੁੰਦੀ ਤੇ ਨਾ ਕਦੇ ਹੋਵੇਗੀ। ਇਹ ਵੱਖਰੀ ਗੱਲ ਹੈ ਕਿ ਲੋਕਾਂ ਦੀ ਭੀੜ ਉਸ ਪਾਸੇ ਨੂੰ ਚੱਲ ਪੈਂਦੀ ਹੈ ਵੀ ਅੱਜ ਯਾਰ ਆਹ ਪਾਰਟੀ ਆ ਗਈ ਤੇ ਪਾਰਟੀ ਨੇ ਐਂ ਕੀਤਾ, ਇਹਨੂੰ ਬਦਲ ਦਿਓ, ਨਵੀਂ ਪਾਰਟੀ ਲਿਆਓ, ਉਹਨੂੰ ਬਦਲ ਦਿਓ, ਤੀਜੀ ਪਾਰਟੀ ਲਿਆਓ, ਤੀਜੀ ਬਦਲ ਦਿਓ, ਚੌਥੀ ਪਾਰਟੀ ਲਿਆਓ, ਜਿੰਨੀਆਂ ਮਰਜ਼ੀ ਪਾਰਟੀਆਂ ਲਿਆਓ ਦੋਸਤੋ, ਰਾਜ ਸੱਤਾ ਕਦੇ ਵੀ ਲੋਕ ਪੱਖੀ ਨਹੀਂ ਹੁੰਦੀ। ਕਿਉਂਕਿ ਇਤਿਹਾਸ ਪੜ੍ਹ ਕੇ ਦੇਖੋ ਤੇ ਉਸ ਸਮੇਂ 'ਚ, ਬਾਬਰ ਦੇ ਸਮੇਂ ਦੇ ਵਿੱਚ ਵੀ ਜ਼ੁਲਮ ਦੀ ਜ਼ੁਲਮ ਦੀ ਇੰਤਹਾ ਹੋ ਗਈ ਸੀਗੀ, ਤਾਂ ਇਹੀ ਬਾਬਾ ਨਾਨਕ ਜੀ ਨੇ ਕਿਹਾ ਸੀਗਾ, "ਐਤੀ ਮਾਰ ਪਈ ਕੁਰਲਾਨੇ, ਤੈ ਕੀ ਦਰਦ ਨਾ ਆਇਆ।" ਉਹਨੇ ਸਵਾਲ ਕੀਤਾ ਸੀ ਬਾਬੇ ਉਸ ਨੂੰ, ਬਾਬਰ ਨੂੰ, ਬਾਬਾ ਨਾਨਕ ਜੀ ਨੇ, "ਐਤੀ ਮਾਰ ਪਈ ਕੁਰਲਾਨੇ, ਤੈ ਕੀ ਦਰਦ ਨਾ ਆਇਆ।" ਉਹਨੇ ਸਵਾਲ ਕੀਤਾ ਸੀ। ਪਰ ਅੱਜ ਦੇ ਜਿਹੜੇ ਜਿੰਨੇ ਵੀ ਧਾਰਮਿਕ ਆਗੂ ਨੇ, ਅੱਜ ਵੀ ਉਹੀ ਮਾਰ ਪੈ ਰਹੀ ਹੈ ਜਿਹੜੀ ਬਾਬਰ ਦੇ ਸਮੇਂ 'ਚ ਪੈ ਰਹੀ ਸੀ, ਅੱਜ ਵੀ ਮਾਰ ਉਹੀ ਪੈ ਰਹੀ ਹੈ ਲੋਕਾਂ ਨੂੰ। ਪਰ ਕਿੰਨੇ ਲੋਕ ਜਿਹੜੇ ਸਵਾਲ ਕਰਦੇ ਨੇ? ਉੱਥੇ ਕੀ ਕੀਤਾ ਕਿ ਪੁਜਾਰੀਵਾਦ ਨੇ, ਅੱਜ ਮੈਂ ਅੱਜ ਦਿਨੇ ਵੀ ਇੱਕ ਵੀਡੀਓ ਦੇਖ ਰਿਹਾ ਸੀਗਾ ਕਿ ਚੈਨਲ ਦਾ ਕੋਈ ਪੱਤਰਕਾਰ ਹੈ ਜਾਂ ਹੋਰ ਲੋਕ ਨੇ ਜਿਹੜੇ ਹੈਗੇ, ਉਹ ਆਪਣੇ ਆਪਣੇ ਵਿਊ ਲੈਣ ਲਈ, ਆਪਣੇ ਪੈਸਾ ਕਮਾਉਣ ਲਈ, ਆਪਣਾ ਹੋਰ ਕੁਛ ਲਈ, ਉਹ ਕੁਛ ਐਦਾਂ ਦਾ ਵੀ ਚੱਲ ਰਿਹਾ ਹੈਗਾ ਕਿ ਉਹ ਕੰਟਰੋਵਰਸੀ ਵਾਲੀਆਂ ਗੱਲਾਂ ਕਰਦੇ ਹੈਗੇ ਨੇ ਜਾਂ ਕੰਟਰੋਵਰਸੀ ਦੀਆਂ ਚੀਜ਼ਾਂ ਪੇਸ਼ ਕਰਦੇ ਲੋਕਾਂ ਸਾਹਮਣੇ। ਸ਼ਾਇਦ ਮੇਰੇ ਵਾਸਤੇ ਵੀ ਬਹੁਤ ਸਾਰੇ ਲੋਕ ਇਹ ਗੱਲ ਕਰਦੇ ਕਿ ਵੀ ਇਹ ਤਾਂ ਬੰਦੇ ਕਾਮਰੇਡ ਨੇ, ਕਾਮਰੇਡ ਵਰਸਸ ਸਿੱਖ ਜਾਂ ਪੰਜਾਬੀ ਵਰਸਸ ਭਈਏ। ਹੁਣ ਭਈਆਂ ਦਾ ਵੀ ਚੱਲ ਰਿਹਾ ਹੈਗਾ, ਇੱਕ ਵੱਖਰੀ ਵੀਡੀਓ ਬਣਾਵਾਂਗਾ ਲੈ ਕੇ। ਯਾਨੀ ਕਿ ਐਦਾਂ ਦੀਆਂ ਚੀਜ਼ਾਂ ਉਹ ਪੈਦਾ ਕਰਨੀਆਂ ਉਹਨਾਂ ਲੋਕਾਂ ਨੇ। ਉਹਦੇ ਵਿੱਚ ਰਾਜ ਸੱਤਾ ਵੀ ਸ਼ਾਮਲ ਹੈ, ਉਹਦੇ ਵਿੱਚ ਉਹ ਲੋਕ ਵੀ ਸ਼ਾਮਲ ਨੇ ਜਿਨ੍ਹਾਂ ਲੋਕਾਂ ਦੀ ਰੋਜੀ ਰੋਟੀ ਇਸ ਦੇ ਉੱਤੇ ਚੱਲਦੀ ਹੈ। ਆਪਣੀ ਰੋਜੀ ਰੋਟੀ ਲਈ ਪੂਰੇ ਕੌਮ ਨੂੰ, ਪੂਰੇ ਸਮਾਜ ਨੂੰ ਔਰ ਪੂਰੀ ਸਟੇਟ ਨੂੰ ਭੱਠੀ ਦੇ ਵਿੱਚ ਝੋਕ ਦਿੰਦੇ ਨੇ ਲੋਕ। ਤੇ ਸਾਡੇ ਲੋਕ ਜਿਹੜੇ ਆ ਭੀੜ ਬਣਾ ਕੇ ਮਗਰ ਤੁਰ ਪੈਂਦੇ ਆ। ਹੁਣ ਅਗਲੀ ਗੱਲ ਆਉਂਦੀ ਹੈ ਦੋਸਤੋ, ਸਾਡੇ ਲੋਕ ਇਹ ਗੱਲ ਕਹਿੰਦੇ ਨੇ ਜਾਂ ਸਾਡੇ ਲੋਕਾਂ ਦੀ ਗੱਲ ਸਮਝਾਈ ਗਈ ਹੈ, ਗੱਲਾਂ ਲੋਕਾਂ ਨੂੰ ਦੱਸੀ ਗਈ ਹੈ ਵੀ ਤੁਹਾਡੇ ਜਿਹੜੇ ਕਰਮ ਨੇ ਉਹ ਕੋਈ ਉੱਪਰ ਬੈਠਾ ਹੈਗਾ ਲਿਖਣ ਵਾਲਾ, ਤੁਹਾਡੇ ਮੱਥੇ ਤੇ ਲਿਖਦਾ ਹੈਗਾ, ਇੱਥੇ ਲਿਖਦਾ ਹੈਗਾ। ਤੁਹਾਡੇ ਕਰਮ ਇੱਥੇ ਲਿਖੇ ਜਾਂਦੇ ਨੇ, ਕੋਈ ਵਿਆਹ ਮਾਤਾ ਬੈਠੀ ਉੱਤੇ ਨਹੀਂ ਦੋਸਤੋ, ਉੱਤੇ ਕੋਈ ਵਿਆਹ ਮਾਤਾ, ਕੋਈ ਹੋਰ, ਕੋਈ ਰੱਬ, ਕੋਈ ਹੋਰ ਕੁਛ ਨਹੀਂ ਬੈਠਾ ਤੁਹਾਡੇ ਕਰਮ ਲਿਖਣ ਵਾਲਾ। ਤੁਹਾਡੇ ਕਰਮ ਕਿੱਥੇ ਲਿਖੇ ਜਾਂਦੇ ਨੇ? ਤੁਹਾਡੇ ਕਰਮ ਕਿਸੇ ਵੀ ਦੇਸ਼ ਦੀ, ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਦੇਸ਼ ਦੀ ਅਸੈਂਬਲੀ ਦੇ ਵਿੱਚ ਲਿਖੇ ਜਾਂਦੇ ਨੇ ਦੋਸਤੋ, ਉੱਥੋਂ ਦੀ ਵਿਧਾਨ ਸਭਾ ਦੇ ਵਿੱਚ ਲਿਖੇ ਜਾਂਦੇ ਨੇ, ਉੱਥੋਂ ਦੀ ਲੋਕ ਸਭਾ ਦੇ ਵਿੱਚ ਲਿਖੇ ਜਾਂਦੇ ਨੇ। ਉਹ ਲਿਖਦੇ ਨੇ ਤੁਹਾਡੇ ਕਰਮ, ਉੱਤੇ ਨਹੀਂ ਬੈਠਾ ਕੋਈ ਲਿਖਦਾ। ਉਹ ਲੋਕ ਲਿਖਦੇ ਨੇ ਕਿ ਤੁਹਾਡੇ ਲੋਕਾਂ ਨੂੰ ਜ਼ਿੰਦਗੀ ਕਿਹੋ ਜਿਹੀ ਦੇਣੀ ਹੈ, ਰੁਜ਼ਗਾਰ ਕਿਹੋ ਜਿਹਾ ਦੇਣਾ ਹੈ, ਤੁਹਾਨੂੰ ਰੋਟੀ ਕਿੰਨੀ ਦੇਣੀ ਹੈ ਪੇਟ ਭਰਨ ਵਾਸਤੇ, ਤੁਹਾਨੂੰ ਕੱਪੜਾ ਕਿਹੋ ਜਿਹਾ ਦੇਣਾ ਹੈ, ਤੁਹਾਨੂੰ ਇਲਾਜ ਕਿਹੋ ਜਿਹਾ ਮੁਹੱਈਆ ਕਰਾਉਣਾ ਹੈ। ਇਹ ਸਾਰਾ ਕੁਛ ਜਿਹੜਾ ਕੁਛ ਵਾਪਰਦਾ ਹੈ, ਇਹ ਉਹ ਕਿਸੇ ਵੀ ਦੇਸ਼ ਦੀ ਅਸੈਂਬਲੀ ਦੇ ਵਿੱਚ ਲਿਖਿਆ ਜਾਂਦਾ ਹੈ ਤੇ ਲਿਖਣ ਵਾਲੇ ਉਹ ਲੋਕ ਨੇ ਜਿਨ੍ਹਾਂ ਨੂੰ ਚੁਣ ਕੇ ਤੁਸੀਂ ਭੇਜਦੇ ਹੋ। ਕਿਸੇ ਵਿਆਹ ਮਾਤਾ ਦੇ, ਕਿਸੇ ਉੱਪਰ ਦੇ ਲੇਖ ਨਹੀਂ ਲਿਖੇ ਜਾਂਦੇ, ਜਿਹੜੇ ਕਿ ਇਹ ਸਾਡੇ ਧਾਰਮਿਕ ਬਾਬੇ ਜਿਹੜੇ ਹੈਗੇ ਬੈਠੇ ਗੱਲ ਕਰਦੇ ਨੇ ਵੀ ਤੁਹਾਡੇ ਉੱਤੋਂ ਲਿਖੇ ਲੇਖ ਆਉਂਦੇ ਨੇ। ਨਹੀਂ ਆਉਂਦੇ ਦੋਸਤੋ, ਇੱਥੇ ਲਿਖੇ ਜਾਂਦੇ ਨੇ, ਉਸ ਬਿਲਡਿੰਗ 'ਚ ਲਿਖੇ ਜਾਂਦੇ ਨੇ ਜਿਹੜੀ ਬਿਲਡਿੰਗ ਦੇ ਵਿੱਚ ਤੁਸੀਂ ਅੱਜ ਦੇ ਰਾਜੇ ਬਣਾ ਕੇ ਭੇਜਦੇ ਹੋ। ਪਰ ਤੁਹਾਨੂੰ ਕੋਈ ਬਾਬਾ ਇਹ ਗੱਲ ਨਹੀਂ ਕਹੂਗਾ, ਕਿਉਂਕਿ ਬਾਬਿਆਂ ਦੀ ਵੀ ਜਿਹੜੀ ਹੈਗੀ ਉਹਨਾਂ ਨਾਲ ਜਿਹੜੀ ਹੈਗੀ ਸਾਂਠ-ਗਾਂਠ ਹੈਗੀ ਹੈ ਦੋਸਤੋ। ਸਾਂਠ-ਗਾਂਠ ਤੋਂ ਮਤਲਬ ਕਿ ਉਹਨਾਂ ਦੇ ਨਾਲ ਉਹਨਾਂ ਦਾ, ਕਿਉਂਕਿ ਜਿਹੜਾ ਇੱਕ ਜਿੰਨੇ ਵੀ ਹੋਗਾ, ਜਿੰਨਾ ਪੁਜਾਰੀ ਵਰਗ ਸੀਗਾ, ਉਹ ਉਸ ਸਮੇਂ ਦੇ ਵਿੱਚ ਵੀ ਜਦੋਂ ਰਾਜੇ ਮਹਾਰਾਜੇ ਦਾ ਰਾਜ ਹੁੰਦਾ ਸੀਗਾ, ਉਦੋਂ ਵੀ ਉਹਨੇ ਰਾਜ ਸੱਤਾ ਦੇ ਹੱਕ 'ਚ ਭੁਗਤਿਆ ਹੈ ਤੇ ਭੁਗਤਦਾ ਹੈਗਾ, ਕਿਉਂਕਿ ਰਾਜ ਸੱਤਾ ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਵੱਡਾ ਜਿਹੜਾ ਹੈਗਾ ਫਾਇਦਾ ਦਿੰਦੀ ਹੈ, ਪੂਰਾ ਪੂਰਾ ਲਾਭ ਉਠਾਉਂਦੇ ਨੇ ਉਹਨਾਂ ਕੋਲ ਰਾਜ ਸੱਤਾ। ਤੇ ਇਹ ਜਿਹੜਾ ਹੈਗਾ ਧਰਮ ਕਹਿ ਲਓ, ਇਹਨਾਂ ਨੇ ਰਲ ਗਲ ਕਰ ਲਿਆ, ਇਹਨੂੰ ਨਾਲ ਜੋੜ ਲਿਆ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਦੇ ਉੱਤੇ, ਜਾਤਾਂ ਦੇ ਨਾਂ ਦੇ ਉੱਤੇ ਲੋਕਾਂ ਨੂੰ ਇਸ ਤਰ੍ਹਾਂ ਕਰਕੇ ਤੇ ਰਾਜ ਸੱਤਾ ਉਹਦੇ ਹੱਕ ਦੇ ਵਿੱਚ ਭੁਗਤੀ ਜਾਂਦੀ ਹੈ ਦੋਸਤੋ। ਤੇ ਇਹ ਸਾਰੇ ਸਾਰੇ ਰਾਜ ਸੱਤਾ ਦੇ ਹੱਕ 'ਚ ਭੁਗਤਦੇ ਆ, ਨਾ ਕਿ ਲੋਕਾਂ ਦੇ ਹੱਕ 'ਚ ਭੁਗਤਦੇ ਆ। ਤੇ ਲੋਕਾਂ ਹੱਕ 'ਚ ਭੁਗਤਿਆ ਤਾਂ ਇੱਕੋ ਇੱਕ ਹੋਇਆ ਬਾਬਾ ਨਾਨਕ।
ਜਿਹੜਾ ਇੱਥੋਂ ਤੱਕ ਵੀ ਕਹਿ ਗਿਆ ਉਹ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਪਰ ਕੀ ਅੱਜ ਇਹ ਜਿਹੜੇ ਹੈਗੇ ਨੇ, ਜਿੰਨੇ ਵੀ ਬੈਠੇ ਨੇ, ਕੀ ਕਹਿਣਗੇ ਇਹਨਾਂ ਨੂੰ? ਜਮਾਂ ਨਹੀਂ ਕਹਿੰਦੇ। ਤੇ ਕਿਉਂਕਿ ਇਹ ਜੁਰਅਤ ਬਾਬਾ ਨਾਨਕ ਹੀ ਕਰ ਸਕਦਾ ਸੀਗਾ ਤੇ ਬਾਬਾ ਨਾਨਕ ਹੀ ਕਹਿ ਸਕਦਾ ਸੀਗਾ ਰਾਜੇ ਸ਼ੀਂਹ ਮੁਕੱਦਮ ਕੁੱਤੇ, ਕਿਉਂਕਿ ਬਾਬੇ ਨਾਨਕ ਦੀ ਕੋਈ ਆਪਦਾ ਸਵਾਰਥ ਨਹੀਂ ਸੀਗਾ। ਉਹਨੇ ਕੋਈ ਰਾਜ ਸੱਤਾ ਤੋਂ ਫਾਇਦਾ ਨਹੀਂ ਸੀ ਲੈਣਾ, ਉਹਨੇ ਬਾਬਰ ਤੋਂ ਕੋਈ ਫਾਇਦਾ ਨਹੀਂ ਸੀ ਲੈਣਾ। ਉਹ ਸਮਾਜ ਲਈ, ਲੋਕਾਂ ਲਈ ਉਹਨੇ ਪੂਰੀ ਜ਼ਿੰਦਗੀ ਜੰਗਲਾਂ ਦੀ ਖਾਕ ਛਾਣੀ। ਪਰ ਇਹ ਲੋਕ ਏਸੀ ਗੱਡੀਆਂ ਦੇ ਵਿੱਚ ਘੁੰਮਣ ਵਾਲੇ, ਵੱਡੇ ਵੱਡੇ ਸਿਕਿਉਰਿਟੀ ਗਾਰਡਾਂ ਦੇ ਕਾਫਲੇ ਲੈ ਕੇ ਚੱਲਣ ਵਾਲੇ ਲੋਕ, ਏਸੀ ਰੂਮਾਂ 'ਚ ਸੌਣ ਵਾਲੇ ਲੋਕ ਕਦੇ ਵੀ ਲੋਕਾਂ ਦੇ ਹੱਕ 'ਚ ਨਹੀਂ ਭੁਗਤਣਗੇ, ਹਮੇਸ਼ਾ ਰਾਜ ਸੱਤਾ ਦੇ ਹੱਕ 'ਚ ਭੁਗਤਣਗੇ। ਤੇ ਜਿਹੜੇ ਦੁੱਖਾਂ ਦਾ ਕਾਰਨ ਹੈ, ਉਹ ਸਾਰਾ ਦਾ ਸਾਰਾ ਸਿਸਟਮ ਦੇ ਵਿੱਚ ਪਿਆ ਹੈ, ਰਾਜ ਸੱਤਾ ਦੇ ਵਿੱਚ ਪਿਆ ਹੈ। ਤੇ ਇਹਦਾ ਜ਼ਿੰਮੇਵਾਰ ਜਿੱਥੇ ਉਹ ਲੋਕ ਨੇ, ਉੱਥੇ ਸਾਡਾ ਸਮਾਜ ਵੀ ਜ਼ਿੰਮੇਵਾਰ ਹੈ। ਉਹ ਸਾਡਾ ਸਮਾਜ ਇਸ ਕਰਕੇ ਜ਼ਿੰਮੇਵਾਰ ਹੈ ਦੋਸਤੋ ਕਿ ਉਹ ਆਪਣੇ ਅੰਦਰ ਸਮਝ ਨਹੀਂ ਪੈਦਾ ਕਰ ਰਿਹਾ। ਸਮਾਂ ਬਦਲ ਰਿਹਾ ਹੈ, 21ਵੀਂ ਸਦੀ ਹੈ, ਵਿਗਿਆਨ ਦਾ ਯੁੱਗ ਹੈ ਤੇ ਅੰਧ ਵਿਸ਼ਵਾਸਾਂ ਦੀ ਭੀੜ ਦੇ ਵਿੱਚ ਫਸਿਆ ਹੋਇਆ ਉਹ ਇਹੋ ਜਿਹੇ ਲੋਕਾਂ ਦੇ ਮਗਰ ਭੀੜ ਬਣਾ ਕੇ ਭੱਜ ਰਿਹਾ ਹੈ। ਤੇ ਜਿੰਨਾ ਚਿਰ ਭੀੜ ਬਣਾ ਕੇ ਭੱਜਦਾ ਰਹੂਗਾ, ਓਨਾ ਚਿਰ ਸਾਡੇ ਸਮਾਜ ਦਾ, ਤੁਹਾਡਾ ਦੁੱਖਾਂ ਦਾ ਨਿਵਾਰਨ ਕਦੇ ਵੀ ਨਹੀਂ ਹੋਵੇਗਾ ਦੋਸਤੋ। ਇਸੇ ਤਰ੍ਹਾਂ ਦੁੱਖਾਂ 'ਚ ਘਿਰੇ ਰਹੋਗੇ। ਇੱਕ ਛੋਟੀ ਜਿਹੀ ਉਦਾਹਰਨ ਆ, ਪਿਛਲੇ ਥੋੜ੍ਹੇ ਦਿਨਾਂ ਪਹਿਲਾਂ ਨੇਪਾਲ ਦੇ ਵਿੱਚ, ਸਾਡਾ ਗੁਆਂਢੀ ਦੇਸ਼ ਹੈ ਨੇਪਾਲ, ਹੱਦ ਨਾਲ ਹੱਦ ਲੱਗਦੀ ਹੈ ਸਾਡੀ, ਉਧਰ ਇੱਧਰ ਤੇ ਇੱਧਰ ਉਧਰ, ਉਧਰ ਵੀਜ਼ਾ ਲੈਣ ਦੀ ਲੋੜ ਨਹੀਂ ਗੀ। ਤੇ ਸਾਡੇ ਬਹੁਤ ਸਾਰੇ ਨੇਪਾਲੀ ਇੱਥੇ ਜਿਹੜੇ ਸਾਡੇ ਭਾਰਤ ਦੇ ਵਿੱਚ ਆ ਕੇ ਕੰਮ ਵੀ ਕਰਦੇ ਨੇ। ਉੱਥੇ ਕੀ ਹੋਇਆ? ਰਾਜ ਸੱਤਾ ਦਾ ਪਲਟਾ ਹੋ ਗਿਆ। ਉੱਥੇ ਦੇ ਪ੍ਰਧਾਨ ਮੰਤਰੀ ਨੂੰ, ਉੱਥੇ ਰਾਸ਼ਟਰਪਤੀ ਨੂੰ, ਉੱਥੇ ਦੇ ਹੋਰ ਮੰਤਰੀਆਂ ਨੂੰ ਕੁਛ ਤਾਂ ਦੇਸ਼ ਤੇ ਉੱਥੋਂ ਭੱਜ ਕੇ ਨਿਕਲਣਾ ਪਿਆ, ਦੇਸ਼ ਛੱਡਣਾ ਪਿਆ ਤੇ ਕਈਆਂ ਨੂੰ ਸੜਕਾਂ ਤੇ ਪੰਜਾਬ ਜਾ ਕੇ ਲੋਕਾਂ ਨੇ ਕੁੱਟਿਆ। ਕਿਉਂ? ਕਿਉਂਕਿ ਲੋਕ ਜਾਗ ਗਏ, ਉਹਨਾਂ ਲੋਕਾਂ ਨੂੰ ਸਮਝ ਆ ਗਈ, ਉਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ, ਇਹਨਾਂ ਦੀਆਂ ਮੁਸ਼ਕਲਾਂ ਨੇ, ਸਾਡੇ ਦੁੱਖ ਨੇ, ਸਾਡੇ ਉਹਨਾਂ ਦਾ ਕਾਰਨ ਹੈ, ਇਹ ਸਾਰਾ ਉੱਥੇ ਪਿਆ ਹੈਗਾ। ਪਰ ਇਕੱਲਾ ਨੇਪਾਲ ਨਹੀਂ ਹੈ ਦੋਸਤੋ, ਉਸ ਤੋਂ ਪਹਿਲਾਂ ਵੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਵਰਤਾਰੇ ਵਾਪਰੇ ਨੇ, ਕਿਉਂਕਿ ਜੇ ਮੈਂ ਇਕੱਲੇ ਇਕੱਲੇ ਦੀ ਡਿਟੇਲ ਦੇਣ ਲੱਗੂਗਾ ਤਾਂ ਵੀਡੀਓ ਬਹੁਤ ਲੰਮੀ ਹੋ ਜਾਣੀ। ਤਾਂ ਬਹੁਤ ਸਾਰੇ ਦੇਸ਼ਾਂ ਦੇ ਇਹ ਵਰਤਾਰੇ ਵਾਪਰੇ ਨੇ ਜਿੱਥੇ ਲੋਕਾਂ ਨੇ ਉਸ ਲੋਕ ਵਿਰੋਧੀ, ਲੋਕ ਦੁਖੀ ਰਾਜ ਸੱਤਾ ਦਾ ਤਖਤਾ ਪਲਟ ਕੀਤਾ ਤੇ ਉਹਨਾਂ ਨੂੰ ਉੱਥੋਂ ਭਜਾਇਆ। ਉੱਥੇ ਲੋਕ ਪੱਖੀ ਸੱਤਾ ਆਈ, ਲੋਕ ਹੱਕੀ ਸੱਤਾ ਆਈ, ਤਾਂ ਉਹ ਸੱਤਾ ਦੇ ਨਾਲ ਲੋਕਾਂ ਦੇ ਜਿਹੜੇ ਦੁੱਖ ਸੀਗੇ, ਜਿਹਨਾਂ ਦੁੱਖਾਂ ਦੇ ਇਹ ਬਹੁਤ ਲੰਮੀਆਂ ਚੌੜੀਆਂ ਉਦਾਹਰਣਾਂ ਦਿੰਦੇ ਨੇ, ਉਹ ਲੋਕਾਂ ਦੇ ਦੁੱਖ ਸਾਰੇ ਸਾਰੇ ਕੱਟੇ ਗਏ ਤੇ ਉਹਨੂੰ ਸਾਰੀਆਂ ਜ਼ਿੰਦਗੀ ਸੁੱਖ ਸਹੂਲਤਾਂ ਮਿਲਣ ਲੱਗ ਗਈਆਂ, ਉਹਨਾਂ ਨੂੰ ਰੱਜਵੀਂ ਰੋਟੀ ਮਿਲਣ ਲੱਗ ਗਈ, ਉਹਨਾਂ ਨੂੰ ਇਲਾਜ ਮਿਲਣ ਲੱਗ ਗਿਆ, ਉਹਨਾਂ ਨੂੰ ਪੜ੍ਹਾਈ ਮਿਲਣ ਲੱਗ ਗਈ, ਉਹਨਾਂ ਨੂੰ ਰੁਜ਼ਗਾਰ ਮਿਲਣ ਲੱਗ ਗਿਆ, ਸਾਰਾ ਕੁਝ ਮਿਲਣ ਲੱਗ ਗਿਆ। ਤਾਂ ਉਹਨਾਂ ਲੋਕਾਂ ਦੇ ਦੁੱਖ ਆਟੋਮੈਟਿਕ ਕੱਟੇ ਗਏ ਕਿਉਂਕਿ ਲੋਕ ਜਾਗਰਤ ਹੋ ਗਏ। ਸੋ ਇਹ ਅਸਲ ਗੱਲ ਕੀ ਹੈ ਦੋਸਤੋ, ਕਿ ਜੋ ਕੁਝ ਵੀ ਹੈ ਇੱਥੇ ਸਮਾਜ ਦੇ ਵਿੱਚ, ਜੋ ਦੁੱਖ ਨੇ, ਜੋ ਤਕਲੀਫਾਂ ਨੇ, ਉਹ ਕਿਤੇ ਉੱਪਰੋਂ ਨਹੀਂ ਲਿਖੀਆਂ ਹੋਈਆਂ, ਤੁਹਾਡੇ ਕਿਸੇ ਦੇ ਪਿਛਲੇ ਜਨਮ ਦੇ ਵਿੱਚ ਨਹੀਂ ਲਿਖੀਆਂ ਹੋਈਆਂ, ਉਹ ਇੱਥੇ ਹੀ ਲਿਖੀਆਂ ਜਾਂਦੀਆਂ। ਗੱਲ ਨੂੰ ਮੈਂ ਦੁਹਰਾ ਨਾ ਕਰਾਂ ਤਾਂ ਇੱਥੇ ਅਸੈਂਬਲੀਆਂ ਦੇ ਵਿੱਚ ਹੀ ਲਿਖੀਆਂ ਜਾਂਦੀਆਂ ਨੇ। ਹੁਣ ਤੁਸੀਂ ਆਪਣੀਆਂ ਉਹ ਮੱਥੇ ਦੀਆਂ ਲਕੀਰਾਂ ਕਿਹੋ ਜਿਹੀਆਂ ਲਿਖਾਉਣੀਆਂ ਨੇ, ਦੁੱਖਾਂ ਭਰੀਆਂ ਲਿਖਾਉਣੀਆਂ ਨੇ ਜਾਂ ਸੁੱਖਾਂ ਭਰੀਆਂ ਲਿਖਾਉਣੀਆਂ ਨੇ, ਇਹ ਤੁਹਾਡੇ ਤੇ ਨਿਰਭਰ ਹੈ ਦੋਸਤੋ। ਤੁਸੀਂ ਸੋਚਣਾ ਇਸ ਗੱਲ ਨੂੰ। ਜਿੰਨਾ ਕੁ ਮੈਂ ਤੁਹਾਨੂੰ ਜਾਣਕਾਰੀ ਸੀਗੀ, ਉਹ ਤੁਹਾਨੂੰ ਦੇਤੀ ਹੈ ਕਿ ਤੁਹਾਡੇ ਦੁੱਖ, ਤੁਹਾਡੀਆਂ ਤਕਲੀਫਾਂ, ਤੁਹਾਡੀਆਂ ਸਮੱਸਿਆਵਾਂ ਕਿਤੇ ਉੱਪਰ ਨਹੀਂ ਪਈਆਂ। ਉੱਪਰ ਕੁਛ ਨਹੀਂ ਹੈ, ਸਪੇਸ ਹੈ, ਉੱਪਰ ਬ੍ਰਹਿਮੰਡ ਹੈ, ਇਹੋ ਜਿਹੀਆਂ ਗਲੈਕਸੀਆਂ ਨੇ, ਤਾਰੇ ਨੇ, ਹੋਰ ਕੁਛ ਨਹੀਂ ਉੱਥੇ। ਤੇ ਸਾਡੀ ਧਰਤੀ ਵਰਗੀਆਂ ਸੈਂਕੜੇ ਧਰਤੀਆਂ ਨੇ ਉੱਪਰ, ਇਸ ਤੋਂ ਇਲਾਵਾ ਕੁਛ ਨਹੀਂ ਹੈ ਦੋਸਤੋ। ਜੋ ਕੁਛ ਵੀ ਹੈ ਇਸ ਧਰਤੀ ਤੇ ਹੈ, ਇੱਥੇ ਹੈਗਾ ਤੇ ਇੱਥੇ ਹੀ ਸਾਰਾ ਕੁਛ ਜਿਹੜਾ ਹੈਗਾ ਉਹ ਕੀਤਾ ਜਾਂਦਾ ਦੋਸਤੋ, ਲਿਖਿਆ ਜਾਂਦਾ ਹੈ। ਜੋ ਦੁੱਖ ਤਕਲੀਫਾਂ, ਜੋ ਸਮੱਸਿਆਵਾਂ ਨੇ ਤੁਹਾਡੀਆਂ, ਇੱਥੇ ਹੀ ਪਈਆਂ ਨੇ ਤੇ ਇੱਥੋਂ ਹੀ ਹੱਲ ਹੋਣਗੀਆਂ। ਤੇ ਹੱਲ ਉਦੋਂ ਹੋਣਗੀਆਂ ਦੋਸਤੋ, ਜਿੱਦੇ ਤੁਸੀਂ ਲੋਕ ਜਾਗਰੂਕ ਹੋ ਗਏ, ਤੁਸੀਂ ਲੋਕ ਇਸ ਨੂੰ ਸਮਝ ਗਏ ਕਿ ਸਾਡੇ ਦੁੱਖਾਂ ਦਾ ਕਾਰਨ ਕੀ ਹੈ ਤੇ ਇਹਦਾ ਹੱਲ ਕੀ ਹੈ। ਇਹਦਾ ਕਾਰਨ ਵੀ ਤੁਸੀਂ ਲੱਭਣਾ ਹੈ। ਮੈਂ ਤੁਹਾਨੂੰ ਜਿੰਨਾ ਕੁ ਮੇਰੇ ਕੋਲ ਇਸ਼ਾਰਾ ਸੀਗਾ, ਮੈਂ ਤੁਹਾਨੂੰ ਦੇ ਕੇ ਸਮਝਤਾ ਵੀ ਤੁਹਾਡੇ ਦੁੱਖਾਂ ਦਾ ਕਾਰਨ ਇੱਥੇ ਹੀ ਪਿਆ।
ਅਗਲੀ ਸਮਝ ਤੁਸੀਂ ਪੈਦਾ ਕਰਨੀ ਹੈ। ਕਿੰਨੀ ਕੁ ਪੈਦਾ ਕਰਦੇ ਹੋ, ਇਹ ਤੁਹਾਡੇ ਤੇ ਨਿਰਭਰ ਹੈ ਦੋਸਤੋ। ਬਾਕੀ ਇਹਨਾਂ ਲੋਕਾਂ ਦੇ ਮਗਰ ਭੀੜ ਬਣਾ ਕੇ ਤੁਰਨਾ ਛੱਡ ਦਿਓ। ਜਿੱਦੇ ਛੱਡ ਦਿਓਗੇ, ਉਦੋਂ ਹੀ ਤੁਹਾਡੇ ਦੁੱਖਾਂ ਦਾ ਨਿਵਾਰਨ ਹੋ ਜਾਊਗਾ ਦੋਸਤੋ। ਤੁਸੀਂ ਦੁੱਖਾਂ ਤੋਂ ਛੁਟਕਾਰਾ ਪਾ ਲਓਗੇ। ਵੀਡੀਓ ਚੰਗੀ ਲੱਗੇ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਦੋਸਤੋ। ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ, ਕਿਉਂਕਿ ਤੁਹਾਡੇ ਕਮੈਂਟਾਂ ਦੇ ਉੱਤੇ ਹੀ ਕੋਈ ਵੀ ਜਿਹੜਾ ਹੈਗਾ ਵਿਚਾਰਧਾਰਕ ਬੰਦਾ ਹੈਗਾ, ਜਦੋਂ ਉਹਦੇ ਮੂਹਰੇ ਸਵਾਲ ਆਉਣਗੇ ਤਾਂ ਫਿਰ ਉਹ ਉਦੋਂ ਵਧੀਆ, ਹੋਰ ਜ਼ਿਆਦਾ ਵਧੀਆ ਵਿਚਾਰ ਉਹ ਦੇ ਸਕਦਾ ਹੈਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣਾ ਵਿਚਾਰ ਦੇਣਾ। ਤਾਂ ਦੋਸਤੋ, ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਨਮਸਕਾਰ ਦੋਸਤੋ।